ਸ਼ਲੋਕ ਮਹੱਲਾ ਪਹਿਲਾ। ਭੋਲਤਨ ਭੈ ਮਨ ਵਸੈ।
ਹਾਂ, ਇਸ ਨੂੰ ਭੋਲਤਣ ਉਚਾਰਨ ਕਰਨਾ, ਭੋਲਤਣ ਨਹੀਂ ਕਹਿਣਾ। ਭੱਬੇ ਤੋਂ ਚੱਕ ਕੇ ਹੂੜਾ ਲਾ ਕੇ ਭੋਲਤਣ ਕਸ ਕੇ ਬੋਲਣਾ ਹੈ, ਇੱਥੇ ਯਮਕ ਲਾ ਦੇਣੀ ਹੈ। ਭੈ ਮਨ ਵਸੈ, ਇੱਥੇ ਵਿਸਰਾਮ ਹੈ।
ਏਕੈ ਪਾਥਰ ਹੀੜ।
ਹੇਕੈ ਪਾਦਰ ਹੀੜ, ਪਾਦਰ ਪਾਠ ਹੈ।
ਏਕੈ ਪਾਦਰ ਹੀੜ ਅਤ ਡਾਹਪਣ ਦੁਖ ਘਣੋ।
ਇਹ ਡਾਹਪਣ ਨਹੀਂ ਕਹਿਣਾ, ਇਹ ਡਾਹਪਣ ਪੋਲਾ ਹੀ ਬੋਲਣਾ ਹੈ, ਆਤ ਵੀ ਪੋਲਾ ਬੋਲਣਾ ਹੈ। ਆਤ ਆਤ ਡਾਹਪਣ ਦੁੱਖ ਘਨੋ,
ਅਤ ਡਾਹਪਣ ਦੁਖ ਘਣੋ ਤੀਨੇ ਥਾਵ ਭਰੀੜ।
ਡਾਹਪਣ ਇਕੱਠਾ ਹੀ।
ਮਹੱਲਾ ਪਹਿਲਾ। ਮਾਂਦਲ ਵੇਦ ਸੇ ਬਾਜਣੋ ਘਣੋ ਧੜੀਐ ਜੋਇ। ਨਾਨਕ ਨਾਮ ਸਮਾਲ ਤੂ ਬੀਜੋ ਅਵਰ ਨਾ ਕੋਇ। ਮਹੱਲਾ ਪਹਿਲਾ। ਸਾਗਰ ਗੁਣੀ ਅਥਾਹੁ।
ਸਾਗਰ ਗੁਣੀ ਅਥਾਹੁ, ਇੱਥੇ ਵਿਸਰਾਮ ਹੈ।
ਕਿਨ ਹਾਥਾਲਾ ਦੇਖੀਐ ਵੱਡਾ ਵੇ ਪਰਵਾਹ। ਸਤਿਗੁਰ ਮਿਲੈ ਤਾ ਪਾਰ ਪਵਾ। ਮਝ ਭਰ ਦੁਖ ਬਦੁਖ।
ਮੱਝ ਭਰ, ਇੱਥੇ ਵਿਸਰਾਮ। ਦੁੱਖ ਬਦੁੱਖ, ਇਹਨੂੰ ਬਦੁੱਖ ਉਚਾਰਨ ਕਰਨਾ। ਮੱਝ ਮੱਝ ਭਰ ਦੁੱਖ ਬਦੁੱਖ,
ਮਝ ਭਰ ਦੁਖ ਬਦੁਖ।
ਨਾ ਥੋੜਾ ਜਿਹਾ ਕਸ ਕੇ, ਮੱਝ ਭਰ ਦੁੱਖ ਬਦੁੱਖ।
ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਪੌੜੀ। ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੈ। ਜੋ ਇੱਛਨ ਸੋ ਪਾਏ ਦੇ ਹਰ ਨਾਮ ਧਿਆਵੈ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ ਸੋ ਹਰ ਗੁਣ ਗਾਵੈ। ਧਰਮ ਰਾਇ ਤਿਨ ਕਾ ਮਿੱਤ ਹੈ ਜਮ ਮਗ ਨਾ ਪਾਵੈ।
ਜਮ ਮਗ ਨਾ ਪਾਵੈ, ਮਗ ਪੋਲਾ ਬੋਲਣਾ।
ਹਰ ਨਾਮ ਧਿਆਵਹਿ ਦਿਨ ਸੁਰਾਤ ਹਰ ਨਾਮ ਸਮਾਵੈ।
ਸ਼ਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਾਇਆਲ। ਹੁਕਮ ਨ ਜਾਈ ਮੇਟਿਆ ਜੋ ਲਿਖਿਆ ਸੋ ਨਾਲ। ਹੁਕਮ ਪਦ ਤੇ ਯਮਕ ਲਾ ਦੇਣੀ ਹੈ। ਹੁਕਮ ਨਾ ਜਾਈ ਮੇਟਿਆ, ਇੱਥੇ ਵਿਸਰਾਮ ਹੈ। ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ। ਕੌਣ ਰਹਿਸੀ ਨਾਨਕਾ ਕਿਸ ਕੀ ਸੁਰਤ ਸਮਾਏ। ਮਹੱਲਾ ਪਹਿਲਾ।
ਹਉ ਮੁਆ ਮੈਂ ਮਾਰਿਆ, ਪੌਣ ਵਹੈ ਦਰਿਆਉ। ਤ੍ਰਿਸ਼ਨਾ ਥੱਕੀ ਨਾਨਕਾ, ਜਾ ਮਨ ਰਤਾ ਨਾਏ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ। ਜੀਵ ਰਸਾਇਣ ਚੂਨੜੀ, ਰੱਤੀ ਲਾਲ ਗਵਾਏ।
ਲਵਾ
ਲੱਤੀ ਰੱਤੀ ਲਾਲ ਲਵਾਏ। ਅੰਦਰ ਮੁਸਕ ਝਕੂਲਿਆ, ਕੀਮਤ ਕਹੀ ਨਾ ਜਾਏ। ਪੌੜੀ। ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹੋ ਅਖੁੱਟ ਕਦੇ ਨਾ ਨਿਖੁੱਟਈ, ਖਾਏ ਖਰਚਿਓ ਪੱਲੇ। ਇਹ ਪੱਲੇ ਉਚਾਰਨ ਕਰਨਾ। ਹਰ ਜਨ ਨੇੜ ਨਾ ਆਵਈ, ਜਮਕਾਰ ਜਮ ਕੱਲੈ। ਜਮ ਕੱਲੈ ਇਕੱਠਾ ਹੀ ਪਾਠ।
ਜਮ ਕੰਕਰ।
ਹਾਂਜੀ, ਜਮ ਕੰਕਰ ਜਮ ਕੱਲੈ। ਹਰ ਜਨ ਨੇੜ ਨਾ ਆਵਈ, ਜਮ ਕੰਕਰ ਜਮ ਕੱਲੈ। ਸੇ ਸਾਹ ਸੱਚੇ ਵਣਜਾਰਿਆ, ਜਿਨ ਹਰ ਧਨ ਪੱਲੇ। ਹਰ ਕਿਰਪਾ ਤੇ ਹਰ ਪਾਈਐ, ਜਾ ਆਪ ਹਰ ਘੱਲੈ।
ਸ਼ਲੋਕ ਮਹੱਲਾ ਤੀਜਾ। ਮਨਮੁਖ ਵਾਪਾਰ ਵਾਪਾਰੈ ਸਾਰ ਨਾ ਜਾਣਨੀ।
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਇੱਥੇ ਵਿਸਰਾਮ ਹੈ, ਦੋ ਵਿਸਰਾਮ ਹਨ। ਦੂਸਰਾ ਹੈ ਬੇਖ ਵਿਹੱਜ ਹੈ, ਬੇਖ ਸੰਗ੍ਰਹਿ ਹੈ।
ਬਿਕ
ਸੰਗ੍ਰਹਿ ਹੈ, ਇੱਥੇ ਵਿਸਰਾਮ ਦੂਸਰਾ ਹੈ। ਬੇਖ ਸਿਉ ਧਰ ਹੈ ਪਿਆਰ।
ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਵਿਹਾਜਹਿ ਬਿਖ ਸੰਗ੍ਰਹਿ।
ਹਾਂ, ਬੇਖ ਵਿਹੱਜ ਹੈ, ਬੇਖ ਸੰਗ੍ਰਹਿ ਹੈ।
ਬਿਖ ਸਿਉ ਧਰੈ ਧਰਹਿ ਪਿਆਰ। ਬਾਹਰਹੁ ਪੰਡਿਤ ਸਦਾਏ ਦੇ, ਮਨਹੁ ਮੂਰਖ ਗਾਵਾਰ। ਹਰ ਸਿਉ ਚਿਤ ਨ ਲਾਇਨੀ, ਵਾਦੀ ਧਰਨ ਪਿਆਰ। ਵਾਦਾ ਕੀਆ
ਨਹੀਂ, ਵਾਦਾ ਕੀਆ ਕਰਨ ਕਹਾਣੀਆਂ, ਵਾਦ ਵਾਦਾ।
ਵਾਦਾ ਕੀਆ ਕਰਨ ਕਹਾਣੀਆ, ਕੂੜ ਬੋਲ ਕਰਹਿ ਆਹਾਰ। ਜਗ ਮਹਿ ਰਾਮ ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨ ਚੇਤਨੀ, ਹੋਏ ਮੈਲੇ ਮਰਹਿ ਗਵਾਰ। ਮਹੱਲਾ ਤੀਜਾ। ਦੁਖ ਲੱਗਾ ਬਿਨ ਸੇਵਿਐ, ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ, ਆਪੇ ਦੇ ਸਜਾਏ। ਨਾਨਕ ਏਵੈ ਜਾਣੀਐ, ਸਭ ਕਿਛ ਤਿਸੈ ਰਜਾਏ। ਪੌੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ ਹਉਮੈ ਦੁਖ ਪਾਹੀ। ਬਿਨ ਕਰਮਾ ਕਿਛੂ ਨ ਪਾਈਐ ਜੇ ਬਹੁਤ ਲੋਚਾਹੀ। ਆਵੈ ਜਾਏ ਜੰਮੈ ਮਰੈ ਗੁਰ ਸ਼ਬਦ ਛਟਾਹੀ। ਆਪ ਕਰੈ ਕਿਸ ਆਖੀਐ ਦੂਜਾ ਕੋ ਨਾਹੀ।
ਹੂੰ
ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖੱਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨ ਜਾਏ। ਏਤ ਧਨ ਪਾਇਐ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕਉ ਧੁਰ ਲਿਖਿਆ
ਆਏ ਜਿੰਨਾ ਭਾਰਾ ਬੋਲਣਾ, ਟਿੱਪੀ ਵੀ ਲੱਗੀ ਹੋਈ ਹੈ। ਜਿੰਨਾ ਕਉ ਧੁਰ ਲਿਖਿਆ
ਤਿਨੀ ਪਾਇਆ ਆਏ। ਮਨ ਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲ ਲਾਏ। ਆਨ ਦਿਨ ਫਿਰਦਾ ਸਦਾ ਰਹੈ, ਭੁਖ ਨਾ ਕਦੇ ਜਾਏ। ਸਾਤ ਨਾ ਕਦੇ ਆਵਈ, ਨਹਿ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਸਾ ਕਦੇ ਨ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾ ਸ਼ਬਦ ਕਮਾਏ। ਸਦਾ ਸਦਾ ਸੁਖ ਮਹਿ ਰਹੈ, ਸੱਚੇ ਮਾਹਿ ਸਮਾਏ। ਮਹੱਲਾ ਤੀਜਾ। ਜੇਨ ਉਪਾਈ ਮੇਦਨੀ, ਸੋਈ ਸਾਰ ਕਰੇ। ਏਕੋ ਸਿਮਰਹੁ ਭਾਇ ਰਹੋ,
ਹੂੰ ਭਾਇ ਰਹੋ, ਏਕੋ ਸਿਮਰਹੁ ਭਾਇ ਰਹੋ, ਇੱਥੇ ਵਿਸਰਾਮ।
ਤਿਸ ਬਿਨ ਅਵਰ ਨ ਕੋਇ। ਖਾਣਾ ਸ਼ਬਦ ਚੰਗਿਆਈਆ, ਜਿਤ ਖਾਧੈ ਸਦਾ ਤ੍ਰਿਪਤ ਹੋਇ। ਪਹਿਨਣ ਸਿਫਤ ਸੁਨਾਇ ਹੈ, ਸਦਾ ਸਦਾ ਓਹ ਊਜਲਾ, ਮੈਲਾ ਕਦੇ ਨ ਹੋਇ।
ਹਾਂਜੀ, ਪਹਿਨਨ ਸਿਫਤ ਸੁਨਾਏ ਹੈ, ਇੱਥੇ ਅਰਧ ਵਿਸਰਾਮ। ਸਦਾ ਸਦਾ ਉਹ ਊਜਲਾ, ਇੱਥੇ ਵਿਸਰਾਮ ਹੈ ਪੂਰਾ। ਮੈਲਾ ਕਦੇ ਨਾ ਹੋਏ।
ਸਹਜੇ ਸਾਚ ਧਨ ਖੱਟਿਆ, ਥੋੜਾ ਕਦੇ ਨ ਹੋਇ। ਦੇਹੀ ਨੂੰ ਸ਼ਬਦ ਸੀਗਾਰ ਹੈ, ਜੇਤ ਸਦਾ ਸਦਾ ਸੁਖ ਹੋਇ। ਨਾਨਕ ਗੁਰਮੁਖ ਬੁੱਝੀਐ, ਜਿਸਨੂੰ ਆਪ ਵਿਖਾਲੇ ਸੋਇ। ਪੌੜੀ। ਅੰਤਰ ਜਾਪ ਤਪ ਸੰਜਮੋ, ਗੁਰ ਸਬਦੀ ਜਾਪੈ। ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਗਵਾਪੈ। ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਧਰਾਪੈ।
ਹਰ ਕਿਰਪਾ ਧਾਰ ਪੀ ਆਇਆ, ਫਿਰ ਕਾਲ ਨਾ ਵਿਆਪੈ।
ਸ਼ਲੋਕ ਮਹੱਲਾ ਤੀਜਾ। ਲੋਕ ਅਵਗਣਾ ਕੀ ਬੰਨੈ ਗੰਠੜੀ।
ਲੋਕ ਇੱਥੇ ਯਮਕ ਲਾ ਦਿੰਨੀ ਹੈ। ਅਵਗਣਾ ਕੀ ਬੰਨੈ ਗੰਠੜੀ, ਇੱਥੇ ਵਿਸਰਾਮ ਹੈ।
ਗੁਣ ਨਾ ਵਿਹਾਜੈ ਕੋਇ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਣੀ ਪਾਈਅਨ ਜਿਸ ਨੋ ਨਦਰ ਕਰੇ। ਮਹੱਲਾ ਤੀਜਾ। ਗੁਣ ਅਵਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨਿਐ ਸੁਖ ਪਾਈਐ ਗੁਰ ਸਬਦੀ ਵਿਚਾਰ। ਪੌੜੀ। ਅੰਦਰ ਰਾਜਾ ਤਖਤ ਹੈ ਆਪੇ ਕਰੇ ਨਿਆਉ। ਗੁਰ ਸਬਦੀ ਦਰ ਜਾਣੀਐ ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੈ ਪਾਈਅਨ ਖੋਟਿਆ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾਉ।
ਸ਼ਲੋਕ ਮਹੱਲਾ ਪਹਿਲਾ। ਹਉਮੈ ਕਰੀ ਤਾ ਤੂੰ ਨਾਹੀ, ਤੂੰ ਹੋਵਹਿ ਹਉ ਨਾਹੀ।
ਤਾਂ ਬਿੰਦੀ ਨਾ।
ਬਿੰਦੀ ਨਹੀਂ ਹੈ ਇੱਥੇ, ਲੱਗ ਗਈ ਹੋਣੀ, ਇੱਥੇ ਨਹੀਂ ਹੈਗੀ ਬਿੰਦੀ। ਹਉਮੈ ਇਕੱਠਾ ਹੀ ਪਾਠ ਹੈ। ਹਉਮੈ ਕਰੀ ਤਾ ਤੂੰ ਨਾਹੀ, ਤਾ ਤੂੰ ਨਹੀਂ ਕਹਿ ਦੇਣਾ, ਤਾ ਤੂੰ ਨਾਹੀ, ਇੱਥੇ ਵਿਸਰਾਮ। ਤੂੰ ਹੋਵਹਿ ਹਉ ਨਾਹੀ। ਬੂਝੋ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹੀ। ਬਿਨ ਗੁਰ ਤਤ ਨ ਪਾਈਐ, ਅਲਖ ਵਸੈ ਸਭ ਮਾਹੀ। ਸਤਿਗੁਰ ਮਿਲੈ ਤ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹੀ। ਆਪ ਗਿਆ ਭ੍ਰਮ ਭਉ ਗਿਆ, ਜਨਮ ਮਰਨ ਦੁਖ ਜਾਹੀ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹੀ। ਨਾਨਕ ਸੋ ਹੰ ਹੰ ਸਾ ਜਪ ਜਪਹੁ, ਤ੍ਰਿਭਵਨ ਤਿਸੈ ਸਮਾਹੀ। ਇਹ ਪਾਠ ਬੜਾ ਧਿਆਨ ਦੇ ਵਿੱਚ ਰੱਖਣਾ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਸੋ ਹੰ, ਇਹ ਵੱਖਰਾ ਪਾਠ ਕਰਨਾ, ਸੋਹੰ ਲਿਖਿਆ ਹੋਇਆ ਵੱਖਰਾ ਬੋਲਣਾ ਹੈ। ਨਾਨਕ ਸੋ ਹੰ, ਇੱਥੇ ਠਮਕ, ਹੰ ਸਾ, ਇੱਥੇ ਇਹ ਵੀ ਹੰਸਾ ਇਕੱਠਾ ਲਿਖਿਆ ਹੋਇਆ, ਇਹ ਵੀ ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ। ਹੰ ਸਾ, ਇੱਥੇ ਥੋੜਾ ਜਿਹਾ ਠਹਿਰਾ, ਜਪ ਜਪਹੁ, ਇੱਥੇ ਵਿਸਰਾਮ ਹੈ। ਤ੍ਰਿਭਵਨ ਤਿਸੈ ਸਮਾਹਿ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ, ਕਲ ਯੁਗ ਵਿੱਚ ਸੰਸਾਰ।
ਕਲਯੁਗ ਵਿੱਚ ਸੰਸਾਰ। ਆਪੈ ਨੂੰ ਆਪ ਮਿਲ ਰਹਿਆ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ, ਭੌਜਲ ਬਿਖਮ ਸੰਸਾਰ। ਪੌੜੀ। ਮਨਮੁਖ ਅੰਦਰ ਨਾ ਭਾਲਨੀ, ਮੁਠੇ ਅਹੰ ਮੱਤੇ। ਮਨਮੁਖ ਇੱਥੇ ਯਮਕ ਲਾ ਦੇਣੀ ਹੈ, ਅੰਦਰ ਨਾ ਭਾਲਨੀ ਇੱਥੇ ਵਿਸਰਾਮ, ਮੁਠੇ ਅਹੰ ਮੱਤੇ ਇਕੱਠਾ ਹੀ ਪਾਠ ਹੈ। ਚਾਰੇ ਕੁੰਡਾਂ ਭਵ ਥੱਕੇ, ਅੰਦਰ ਤੇਖ ਤੱਤੇ। ਸਿਮ੍ਰਿਤ ਸਾਸਤ ਨ ਸੁਧਨੀ, ਮਨਮੁਖ ਵਿਗੁੱਤੇ, ਵਿਗੁੱਤੇ ਵੀ ਕਸ ਕੇ ਬੋਲਣਾ ਹੈ। ਬੇਨ ਗੁਰ ਕਿਨੈ ਨਾ ਪਾਇਓ, ਹਰ ਨਾਮ ਹਰ ਸੱਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਇਹ ਗਤੇ ਪੋਲਾ ਬੋਲਣਾ, ਇਹਨੂੰ ਗੱਤੇ ਨਹੀਂ ਕਹਿਣਾ ਹੈ।